ਜਿਸ ਸਥਾਨ ਤੇ ਸਤਿਗੁਰੂ ਜੀ ਨੇ ਬਰਾਜੇ ਸਨ ਇਹ ਸਾਰੀ ਜਗ੍ਹਾ ਦਵੰਟ ਟੋਡਰਮਲ ਦੀ ਸੀ ਜਦੋਂ ਜਿਸ ਸਥਾਨ ਤੇ ਮਹਾਰਾਜੀ ਬਰਾਜੇ ਸਨ ਇੱਥੇ ਸਾਧੂ ਸੇਵਾ ਕਰਦੇ ਸਨ ਪੁਰਾਣੀ ਸਮੇਤ ਛਿੜੀ ਛਿੜੀ ਸੀ ਖਾਲੀ ਥਾਂ ਸੀ ਉਸ ਤੋਂ ਬਾਅਦ ਮਹਾਂਪੁਰਸ਼ਾ ਵੱਲੋਂ ਦਵੰਟ ਟੋਡਰਮਲ ਜੀ ਨੂੰ ਬੇਨਤੀ ਕੀਤੀ ਕਿ ਆਪ ਜੀ ਦੇ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਪਹੁੰਚੇ ਹਨ ਆਪ ਲੰਗਰ ਪਾਣੀ ਤਿਆਰ ਕਰਕੇ ਪ੍ਰਵਾਦ ਸਮੇਤ ਇੱਥੇ ਪਹੁੰਚੋ ਉਸ ਤੋਂ ਬਾਅਦ ਦਵੰਟ ਟੋਡਰਮਲ ਜੀ ਜਿਨ੍ਹਾਂ ਦਾ ਨਗਰ ਇਸ ਨਗਰ ਅੱਲਵਰਕ ਤੋਂ 2 ਕਿਲੋਮੀਟਰ ਕਾਕੜਾ ਨਗਰ ਹੈ ਉੱਥੋਂ ਚੱਲ ਕੇ ਪਰਿਵਾਰ ਸਮੇਤ ਲੰਗਰ ਪਾਣੀ ਤਿਆਰ ਕਰਕੇ ਇਸ ਸਥਾਨ ਤੇ ਪਹੁੰਚੇ। ਉਸ ਤੋਂ ਬਾਅਦ ਅਗਲੇ ਦਿਨ ਜਦੋਂ ਗੁਰੂ ਪਾਤਸ਼ਾਹ ਜੀ ਇੱਥੋਂ ਭਵਾਨੀਗੜ੍ਹ ਨੂੰ ਚਾਲੇ ਪਾਉਣ ਲੱਗੇ ਤਾਂ ਅਦਵਨ ਟੋਡਰ ਮਲ ਜੀ ਵੱਲੋਂ ਬੇਨਤੀ ਕੀਤੀ ਗਈ ਕਿ ਮਹਾਰਾਜ ਜੀ ਬੇਨਤੀ ਹੈ ਕਿ ਆਪ ਜੀ ਇਸ ਸਥਾਨ ਤੇ ਕੁਝ ਦਿਨ ਹੋਰ ਠਹਿਰੋ ਮੇਰੀ ਭਾਵਨਾ ਹੈ ਕਿ ਮੈਂ ਸੇਵਾ ਕਰਾਂ ਤੇ ਸੰਗਤ ਦੀ ਸੇਵਾ ਕਰਾਂ। ਜ ਆਪ ਜੀ ਜਥੇਤ ਮੈਨੂੰ ਆਪਣੇ ਨਾਲ ਲੈ ਚੱਲੋ। ਉਸ ਤੋਂ ਬਾਅਦ ਤਨਤਨ ਸ਼ਿਰ ਗੁਰ ਤੇਗ ਬਹਾਦਰ ਮਹਾਰਾਜ ਜੀ ਵੱਲੋਂ ਸੁਣ ਬਚਨ ਕੀਤੇ ਗਏ ਕਿ ਆਪ ਜੀ ਦੀ ਸੇਵਾ ਤੋਂ ਬਹੁਤ ਖੁਸ਼ ਆਉਣ ਵਾਲੇ ਸਮੇਂ ਚ ਆਪ ਕੋਲ ਤੁਨ ਦੋਨੋਂ ਤੀ ਕਮੀ ਨਹੀਂ ਰਹਿਣੀ ਮਾਤਾ ਗੁਜਰ ਘਰ ਛੋਟੇ ਬੱਚਿਆਂ ਦੀਆਂ ਸਹਬਜ਼ਾਦੇ ਦੀਆਂ ਲੁੱਥਾਂ ਨੂੰ ਲੈਣ ਲਈ ਮਨਾਇਆ ਗਿਆ ਉਸ ਤੋਂ ਬਾਅਦ ਆਪ ਜੀ ਜਾਣਦੇ ਹੋ ਉਸ ਬਸਰੰਦ ਵੱਲੋਂ ਕਿਵੇਂ ਜੋ ਕਿ ਜਿੱਥੇ ਤੱਕ ਉਸ ਦੀ ਮਾਲਕੀ ਸੀ ਉੱਥੇ ਤਾਂ ਉਸ ਨੇ ਜ਼ਮੀਨ ਦਿੱਤੀ ਨਹੀਂ ਸੰਸਕਾਰ ਕਰ ਲਈ ਉਸ ਤੋਂ ਬਾਅਦ ਆਪ ਜੀ ਜਾਣਦੇ ਹੋ ਦਮਟ ਡੋਡਰ ਮਲਜੀ ਵੱਲੋਂ ਅੱਤੇਵਾਲ ਪਿੰਡ ਜਿਸ ਜ਼ਿੰਮੇਦਾਰ ਦੀ ਜ਼ਮੀਨ ਸੀ ਉਸ ਤੋਂ ਖਰੀਦ ਕੇ ਉੱਥੇ ਫਿਰ ਮੋਰਾ ਖੜੀਆਂ ਕਰ ਪਹਿਲਾਂ ਵਸਾਈਆਂ ਸੀ ਉਸ ਤੋਂ ਬਾਅਦ ਸੁਬਾ ਸਰੰਦ ਵੱਲ ਛੱਤ ਰਖੀਆ ਬਖੜੀਆਂ ਮੋਰਾ ਕਰਕੇ ਜਿੰਨੀ ਵੀ ਜ਼ਮੀਨ ਚਾਹੁੰਦੇ ਆ ਪ ਲੈ ਸਕਦੇ ਉਸ ਤੋਂ ਬਾਅਦ ਮੋਰਾ ਖੜੀਆਂ ਕਰਕੇ ਉਹ ਜ਼ਮੀਨ ਖਰੀਦੀ ਅਤੇ ਮਾਤਾ ਗੁਜਰਕੌਰ ਛੋਟੇ ਸਹਿਬ ਜੱਦਿਆਂ ਦਾ ਸੰਸਕਾਰ ਕੀਤਾ ਇਸ ਵਾਈ ਗੁਰਜੀਕਾ ਖਾਲਸਾ ਵਾਈ ਗੁਰਜੀ ਦੀ ਫਤਿਹ ਗੁਰੂ ਪਿਆਰੀ ਸੰਗਤਿਓ ਆਪ ਜੀ ਜੋ ਇਸ ਸਥਾਨ ਦੇ ਦਰਸ਼ਨ ਕਰ ਰਹੇ ਹੋ ਇਸ ਸਥਾਨ ਤੇ ਤਨਤਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਾਤਾ ਗੁਜਰਕੌਰ ਜੀ ਪਾਸ਼ਾ ਸ਼੍ਰੀ ਗੁਰਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਮਾਮਾ ਜੀ ਕਿਰਪਾਲ ਚੰਦ ਜੀ ਅਤੇ ਹੋਰ ਸੰਗਤਾਂ ਸਮੇਤ 300 ਜਥੇ ਦੇ ਸਮੇਤ ਸਤਿਗੁਰੂ ਜੀ ਇਸ ਸਥਾਨ ਤੇ ਆ ਕੇ ਬਰਾਜੇ ਸਨ ਜਿਸ ਸਥਾਨ ਤੇ ਸਤਿਗੁਰੂ ਜੀ ਨੇ ਬਰਾਜੇ ਸਨ ਇਹ ਸਾਰੀ ਜਗਾ ਦਵੰਟ ਟੋਡਰਮਲ ਦੀ ਸੀ ਜਦੋਂ ਜਿਸ ਸਥਾਨ ਤੇ ਮਹਾਰਾਜ ਜੀ ਬਰਾਜੇ ਸਨ ਇੱਥੇ ਸਾਧੂ ਸੇਵਾ ਕਰਦੇ ਸਨ ਪੁਰਾਣੀ ਸਮੇਤ ਝਿੜੀ ਝਿੜੀ ਸੀ ਖਾਲੀ ਥਾਂ ਸੀ ਉਸ ਤੋਂ ਬਾਅਦ ਮਹਾਂਪੁਰਸ਼ਾਂ ਵੱਲੋਂ ਦਵੰਟ ਟੋਡਰਮਲ ਜੀ ਨੂੰ ਬੇਨਤੀ ਕੀਤੀ ਕਿ ਆਪ ਜੀ ਦੇ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਪਹੁੰਚੇ ਹਨ ਆਪ ਲੰਗਰ ਪਾਣੀ ਤਿਆਰ ਕਰਕੇ ਪਰਿਵਾਰ ਸਮੇਤ ਇੱਥੇ ਪਹੁੰਚੋ ਉਸ ਤੋਂ ਬਾਅਦ ਦਵੰਟ ਟੋਡਰਮਲ ਜੀ ਜਿਨ੍ਹਾਂ ਦਾ ਨਗਰ ਇਸ ਨਗਰ ਅੱਲਵਰਕ ਤੋਂ 2 ਕਿਲੋਮੀਟਰ ਕਾਕੜਾ ਨਗਰ ਹੈ ਉੱਥੋਂ ਚੱਲ ਕੇ ਪਰਿਵਾਰ ਸਮੇਤ ਲੰਗਰ ਪਾਣੀ ਤਿਆਰ ਕਰਕੇ ਇਸ ਸਥਾਨ ਤੇ ਪਹੁੰਚੇ ਤੇ ਮਹਾਰਾਜ ਜੀ ਤੇ ਸੰਗਤਾਂ ਦੀ ਸੇਵਾ ਕੀਤੀ ਉਸ ਤੋਂ ਬਾਅਦ ਅਗਲੇ ਦਿਨ ਜਦੋਂ ਗੁਰੂ ਪਾਤਸ਼ਾਹ ਜੀ ਇੱਥੋਂ ਭਵਾਨੀਗੜ੍ਹ ਨੂੰ ਚਾਲੇ ਪਾਉਣ ਲੱਗੇ ਤਾਂ ਦਵੰਟ ਟੋਡਰਮਲ ਜੀ ਬਲੋਂ ਬੇਨਤੀ ਕੀਤੀ ਗਈ ਕਿ ਮਹਾਰਾਜ ਜੀ ਬੇਨਤੀ ਹੈ ਕਿ ਆਪ ਜੀ ਇਸ ਸਥਾਨ ਤੇ ਕੁਝ ਦਿਨ ਹੋਰ ਠਹਿਰੋ ਮੇਰੀ ਭਾਵਨਾ ਹੈ ਕਿ ਮੈਂ ਸੇਵਾ ਕਰਾਂ ਤੇ ਸੰਗਤ ਦੀ ਸੇਵਾ ਕਰਾਂ ਜਾਪ ਦੀ ਜਸਹਿਤ ਮੈਨੂੰ ਆਪਣੇ ਨਾਲ ਲੈ ਚੱਲੋ ਉਸ ਤੋਂ ਬਾਅਦ ਤਨਤਨ ਸ਼ਿਰ ਗੁਰ ਤੇਗ ਬਹਾਦਰ ਮਹਾਰਾਜ ਜੀ ਵੱਲੋਂ ਸੁਣ ਬਚਨ ਕੀਤੇ ਗਏ ਕਿ ਆਪ ਜੀ ਦੀ ਸੇਵਾ ਤੋਂ ਬਹੁਤ ਖੁਸ਼ ਆਉਣ ਵਾਲੇ ਸਮੇਂ 'ਚ ਆਪ ਕੋਲ ਧਨ ਦੌਲਤ ਵੀ ਕਮੀ ਨਹੀਂ ਰਹਿਣੀ ਪਰ ਉਹ ਧਨ ਦੌਲਤ ਆਪ ਜੀ ਵੱਲੋਂ ਬਹੁਤ ਵੱਡੀ ਸੇਵਾ 'ਚ ਹੀ ਲਗਾਈ ਦਿੱਤੀ ਜਾਵੇ ਉਸ ਤੋਂ ਬਾਅਦ ਗੁਰੂ ਪਿਆਰੀ ਸੰਗ ਜੋ ਆਪ ਪੱਲੀ ਪਤ ਜਾਣਦੇ ਹੋ ਕਿ ਕਿਵੇਂ ਧਮਾ ਟੋਡਰ ਮਲ ਜੀ ਆਪਣੀ ਮਿਹਨਤ ਕਰਦੇ ਹੋਏ ਦਿੱਲੀ ਦਰਬਾਰ ਦਿੱਲੀ ਦਰਬਾਰ ਤੋਂ ਸੂਬਾ ਸਰਹੰਦ ਦੇ ਦੀਵਾਨ ਦੇ ਉਹਦੇ ਤੱਕ ਪਹੁੰਚੇ ਜਦੋਂ ਸੂਬਾ ਸਰਹੰਦ ਦੇ ਦੀਵਾਨ ਦੇ ਉਹਦੇ ਤੱਕ ਪਹੁੰਚੇ ਉੱਥੋਂ ਦੀਵਾਨ ਡੋਡਰ ਮਲ ਜੀ ਨੂੰ ਪਤਾ ਲੱਗਿਆ ਕਿ ਤੰਤਨ ਮਾਤਾ ਗੁਰੂ ਕੌਰ ਬਾਬਾ ਜੁਰਾਵਰ ਸਿੰਘ ਬਾਬਾ ਫਤਿਹ ਸਿੰਘ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਉਸ ਤੋਂ ਬਾਅਦ ਦਰਬਾਰ 'ਚ ਜਾ ਕੇ ਗੱਲਬਾਤ ਕਰਕੇ ਜੋ ਮਾਤਾ ਗੁਜਰ ਕੌਰ ਛੋਟੇ ਬੱਚਿਆਂ ਦੀਆਂ ਸਹਬਜ਼ਾਦੇ ਦੀਆਂ ਲੋਥਾਂ ਨੂੰ ਉਹ ਲੈਣ ਲਈ ਮਨਾਇਆ ਗਿਆ ਉਸ ਤੋਂ ਬਾਅਦ ਆਪ ਜੀ ਜਾਣਦੇ ਹੋ ਸੁਬਾ ਸਰੰਦ ਵੱਲੋਂ ਕਿਵੇਂ ਜੋ ਕਿ ਜਿੱਥੇ ਤੱਕ ਉਸ ਦੀ ਮਾਲਕੀ ਸੀ ਉੱਥੇ ਤਾਂ ਉਸ ਨੇ ਜ਼ਮੀਨ ਦਿੱਤੀ ਨਹੀਂ ਸੰਸਕਾਰ ਕਰ ਲਈ ਉਸ ਤੋਂ ਬਾਅਦ ਆਪ ਜੀ ਜਾਣਦੇ ਹੋ 1 ਟੋਡਰ ਮਲਜੀ ਵੱਲੋਂ ਅੱਤੇয়াল ਪਿੰਡ ਜਿਸ ਜ਼ਿਮੀਦਾਰ ਦੀ ਜ਼ਮੀਨ ਸੀ ਉਸ ਤੋਂ ਖਰੀਦ ਕੇ ਉੱਥੇ ਫਿਰ ਮੂਹਰਾ ਖੜੀਆਂ ਕਰ ਪਹਿਲਾਂ ਬਸਾਈਆਂ ਸੀ ਉਸ ਤੋਂ ਬਾਅਦ ਸੁਬਾ ਸਰੰਦ ਵੱਲੋਂ ਛੱਤ ਰਖੀ ਆਪ ਖੜੀਆਂ ਮੂਹਰਾ ਕਰਕੇ ਜਿੰਨੀ ਵੀ ਜ਼ਮੀਨ ਚਾਹੁੰਦੇ ਆਪ ਲੈ ਸਕਦੇ ਉਸ ਤੋਂ ਬਾਅਦ ਮੋਰਾ ਖੜੀਆਂ ਕਰਕੇ ਉਹ ਜ਼ਮੀਨ ਖਰੀਦੀ ਅਤੇ ਮਾਤਾ ਗੁਜਰਕੌਰ ਛੋਟੇ ਸਹਬਜ਼ਾਦਿਆਂ ਦਾ ਸੰਸਕਾਰ ਕੀਤਾ ਉਸ ਤੋਂ ਅਗਲੇ ਦਿਨ ਜਦੋਂ ਫੁੱਲਾਂ ਦੀ ਰਸਮਾਂ ਦਾ ਕੀਤੀ ਤਾਂ ਜੋ ਮਾਤਾ ਜੀ ਅਤੇ ਬੱਚਿਆਂ ਦੇ ਅਸਤ ਸੰਨ ਹੋ ਛੋਟੀ ਗੱਗਰ ਵਿੱਚ ਪਾ ਕੇ ਜੋ ਵੱਡੀ ਗੱਗਰ ਸੀ ਉਹ ਜਿੱਥੇ ਅੱਜ ਜੋਤੀਸਰੂਪ ਗੁਰਦੁਆਰਾ ਸਾਹਿਬ ਬਣਿਆ ਉੱਥੇ ਰੱਖ ਦਿੱਤੀ ਔਰ ਛੋਟੀ ਗੱਗਰ ਸੀ ਅਸਤ ਵਾਲੀ ਫੁੱਲਾਂ ਵਾਲੀ ਉਹ ਭਾਈ ਜੋਤ ਸਿੰਘ ਜੀ ਵੱਲੋਂ ਇਸ ਨਗਰ ਕੇ ਲਿਆ ਕੇ ਇੱਥੇ ਜੋ ਮਹਾਰਾਜ ਜੀ ਬਚਨ ਕਰਕੇ ਗਏ ਸੀ ਕੱਚਾ ਥੜਾ ਬਣਾ ਕੇ ਗਏ ਸੀ ਸੇਵਾ ਅਗੇ ਤੋਂ ਅੱਗੇ ਮਹਾਂਪੁਰਸ਼ ਕਰਦੇ ਰਹੇ ਉਸ ਥੜੇ ਸਾਹਿਬ ਦੇ ਕੋਲ ਰੱਖ ਕੇ ਭਾਈ ਜੋ ਸਿੰਘ ਜੀ ਵੱਲੋਂ ਪੈਦਲ ਗੁਰਗਮਨ ਸਿੰਘ ਜੀ ਕੋਲ ਜਾ ਕੇ ਸਾਰਾ ਚੀਜ਼ ਜਦਾਂ ਦੱਸਿਆ ਗਿਆ 1990 ਚ ਜਦੋਂ ਨਵੇਂ ਅਸਥਾਨ ਦੀ ਸੇਵਾ ਚੱਲੀ ਉਸ ਸਮੇਂ ਪਟਾਈ ਵਖਤ ਵਸਤ ਪ੍ਰਗਟ ਹੋਈ ਅਤੇ ਸੰਗਤਾਂ ਨੇ ਦਰਸ਼ਨ ਕੀਤੇ ਉਹ ਸੰਗਤ ਅੱਜ ਵੀ ਮੌਜੂਦ ਹੈ ਨਗਰ ਅਲਵਰਕ ਵਿੱਚ ਜਿੰਨਾਂ ਬਲੋਗ ਦੇਖਿਆ ਗਿਆ ਦਰਸ਼ਨ ਕੀਤੇ ਗਏ ਅਗੇ ਚਰਨਾਂ ਦੇ ਆਪਣਾ ਗੁਰੂ ਪਿਆਰੇ ਸੰਗ ਜੀ ਦੇ ਚਰਨਾਂ ਦੇ ਆਪ ਜੀ ਦਰਸ਼ਨ ਕਰ ਰਹੇ ਮਾਤਾ ਜੀ ਦੇ ਇਹ ਜਦੋਂ ਅਸਤ ਕੱਢ ਕੇ ਵਰਤਨ ਚ ਪਾ ਕੇ ਕਮਰੇ ਚ ਰੱਖੇ ਗਏ ਤਾਂ ਉਹ ਕਮਰੇ ਦੀਆਂ ਦਰਵਾਜ਼ੇ ਦੀਆਂ ਗੁੰਡੀਆਂ ਆਪਣੇ ਆਪ ਲੱਗ ਚੁੱਕੇ ਸਨ ਪੰਜ ਪਿਆਰੇਆਂ ਵੱਲੋਂ ਪੰਜ ਸਿੰਘਾਂ ਵੱਲੋਂ ਬੇਨਤੀ ਕੀਤੀ ਗਈ ਅਰਦਾਸ ਬੇਨਤੀ ਕੀਤੀ ਗਈ ਦਰਵਾਜ਼ੇ ਖੁੱਲ੍ਹ ਗਏ ਉਸ ਸਮੇਂ ਫਿਰ ਮਾਤਾ ਜੀ ਦੇ ਚਰਨ ਪ੍ਰਗਟ ਹੋਏ ਜੋ ਕਿ ਸੰਗਤ ਅੱਜ ਵੀ ਦਰਸ਼ਨ ਕਰਦੀ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ